ਅੱਛਾ ਪੁੱਤਰ, ਕੰਪਿਊਟਰ ਕੌਣ ਕੌਣ ਸਿੱਖਣਾ ਚਾਹੁੰਦਾ ਤੁਹਾਡੇ ਚੋਂ? ਸਿੱਖਣਾ ਚਾਹੁੰਦੇ ਨਾ? ਕੰਪਿਊਟਰ ਵਾਸਤੇ ਤੁਸੀਂ ਹੁਣ ਹੱਥ ਥੱਲੇ ਕਰ ਲਓ। ਤੁਸੀਂ ਸਵੇਰੇ ਕਿੰਨੇ ਵਜੇ ਉੱਠ ਕੇ ਤਿਆਰ ਹੁੰਦੇ ਜੇ, ਦੱਸੋ ਪਹਿਲਾਂ? ਸਕੂਲ ਕਿੰਨੇ ਵਜੇ ਲੱਗਦਾ? ਅੱਛਾ, ਅਗਰ ਤੁਹਾਨੂੰ ਇੱਥੇ 6 ਵਜੇ ਤਿਆਰ ਹੋ ਕੇ ਆਉਣਾ ਪਵੇ, ਤੁਸੀਂ ਆ ਸਕਦੇ ਹੋ ਸਵੇਰੇ? ਸਵੇਰੇ ਤੁਸੀਂ ਤਿਆਰ ਹੋ ਕੇ 6 ਵਜੇ ਆਉਣਾ। 6 ਤੋਂ ਆਪਾਂ 8 ਵਜੇ ਤੱਕ ਕਲਾਸ ਚਲਾਵਾਂਗੇ 2 ਘੰਟੇ ਕੰਪਿਊਟਰ ਦੀ। ਕੰਪਿਊਟਰ ਆਪਾਂ ਨੂੰ ਮਿਲਦੇ ਪਏ 10 ਕੰਪਿਊਟਰ, ਉਹ ਚੱਕ ਲੈਣੇ ਹੌਲੀ ਹੌਲੀ, ਜਿੱਦਾਂ ਡੋਨੇਸ਼ਨ ਹੋ ਜੂਗੀ ਉਸ ਹਿਸਾਬ ਨਾਲ ਆਪਾਂ ਪੈਸੇ ਪਾ ਕੇ ਕਰ ਲਾਂਗੇ। ਠੀਕ ਹੈ ਪੁੱਤਰ? ਅਗਰ ਤੁਸੀਂ ਸਿੱਖਣਾ ਚਾਹੁੰਦੇ ਹੋ, ਸਵੇਰੇ ਤਿਆਰ ਹੋ ਕੇ ਆਓ, ਇੱਥੋਂ ਹੀ ਆਪਣਾ ਬੈਗ ਲੈ ਕੇ ਜਿੱਥੇ ਸਕੂਲ ਜਾਣਾ ਆਪਣੇ ਸਕੂਲ ਨੂੰ ਚੱਲ ਜਾਓਗੇ। ਵੈਸੇ ਵੀ ਆਪਾਂ ਤਿਆਰ, ਤੁਸੀਂ ਲੇਟ ਹੁੰਦੇ, ਪਰ ਇੱਕ ਤੁਹਾਨੂੰ ਟਾਈਮ ਨਾਲ ਉੱਠਣ ਦੀ ਇੱਕ ਰੁਟੀਨ ਹੋ ਜੂਗੀ ਤੁਹਾਡੀ। ਜਲਦੀ ਉੱਠੋਗੇ, ਇੱਕ ਸਵੇਰੇ ਉੱਠਦੇ ਰੱਬ ਦਾ ਸ਼ੁਕਰਾਨਾ ਕਰਨਾ ਸਿੱਖੋਗੇ। ਠੀਕ ਹੈ ਪੁੱਤਰ? ਜਿਹੜੇ ਬੱਚੇ ਨੇ ਕੰਪਿਊਟਰ ਸਿੱਖ ਲਿਆ, ਅੱਜ ਕੱਲ AI ਦਾ ਜ਼ਮਾਨਾ, AI ਦਾ ਕੀ ਮਤਲਬ ਆ? ਇੰਟੈਲੀਜੈਂਸ। ਠੀਕ ਹੈ ਬੇਟਾ, ਇੰਟੈਲੀਜੈਂਸ। ਉਹਦੇ ਕਰਨ ਨਾਲ ਕੀ ਹੋ ਜਾਂਦਾ, ਬੜਾ ਕੁਝ ਹੋ ਜਾਂਦਾ। ਕੰਪਿਊਟਰ ਦੇ ਨਾਲ ਅਸੀਂ ਕੁਝ ਵੀ ਕਰ ਸਕਦੇ ਹਾਂ। ਕੰਪਿਊਟਰ ਦੇ ਨਾਲ ਅੱਜ ਕੱਲ ਮਤਲਬ ਵੀ ਅਸੀਂ ਆਪਣੇ ਬੈਕਗ੍ਰਾਉਂਡ ਵੀ ਚੇਂਜ ਕਰ ਸਕਦੇ ਹਾਂ, ਆਪਣਾ ਫੇਸ ਵੀ ਚੇਂਜ ਕਰ ਸਕਦੇ ਹਾਂ, ਬੜਾ ਕੁਝ ਹੋ ਜਾਂਦਾ। ਇਸ ਕਰਕੇ ਉਹ ਚੀਜ਼ ਬਹੁਤ ਜ਼ਰੂਰੀ ਜ਼ਰੂਰੀ। ਆਪਾਂ ਬਾਰਡਰ ਏਰੀਏ ਤੇ ਆ, ਆਪਣਾ ਕੰਪਿਊਟਰ ਦਾ ਹੀ ਨਹੀਂ ਪਤਾ ਹੈਗਾ, ਠੀਕ ਆ? ਇੱਕ ਗੱਲ ਹੋਰ ਆ, ਤੁਹਾਨੂੰ ਦੱਸਣਾ ਚਾਹੁੰਦੇ ਸੀ ਵੀ ਆਪਾਂ ਜਾਣਾ ਵਾ ਲੁਧਿਆਣੇ ਅਨਮੋਲ ਕਵਾਤਰਾ ਕੋਲ। ਦੱਸਿਆ ਨਾ ਬੇਟਾ, ਉਹਨਾਂ ਦਾ ਸੇਵਾ ਕਰਨ ਦਾ ਤਰੀਕਾ ਕੀ ਆ? ਮੈਂ ਅੱਗੇ ਵੀ ਬੱਚਿਆਂ ਨੂੰ ਦੱਸਿਆ ਸੀ, ਤੁਸੀਂ ਵੀ ਜਾਣਾ, ਉਹਨਾਂ ਨੇ ਤੁਹਾਡੇ ਨਾਲ ਸਵਾਲ ਜਵਾਬ ਵੀ ਕਰਨੇ ਆ, ਠੀਕ ਆ ਬੇਟਾ? ਤੁਹਾਨੂੰ ਤਾਂ ਕਰਕੇ ਉਹਨਾਂ ਬਾਰੇ ਦੱਸ ਰਹੇ ਆ ਵੀ ਤੁਹਾਨੂੰ ਪਹਿਲਾਂ ਹੀ ਨੌਲੇਜ ਹੋ ਜੂਗੀ ਅਨਮੋਲ ਕਵਾਤਰਾ ਬਾਈ ਕੀ ਆ। ਸਾਰੇ ਜਾਣੇ YouTube ਤੇ ਵੀ ਭਰ ਕੇ ਦੇਖੋ ਜੀ ਅਨਮੋਲ ਕਵਾਤਰਾ, ਠੀਕ ਆ? ਅਨਮੋਲ ਕਵਾਤਰਾ ਕੀ ਆ? ਏਦਾਂ ਟੇਬਲ ਲਾ ਕੇ ਬੈਠ ਜਾਂਦੇ, ਇੱਧਰ ਹੀ ਸਾਈਡ ਤੇ ਉਹਨਾਂ ਤੇ ਡੋਨਰ ਬੈਠ ਜਾਂਦੇ ਆ। ਡੋਨਰ ਬੈਠ ਗਏ ਔਰ ਸਾਹਮਣੇ ਬੈਠ ਜਾਂਦੇ ਆ ਪੇਸ਼ੈਂਟ, ਜਿਹਨੂੰ ਜ਼ਰੂਰਤ ਆ, ਜ਼ਰੂਰਤਮੰਦ। ਹੁਣ ਡੋਨਰ 5 ਬੈਠ ਗਏ, 10 ਬੈਠ ਗਏ, ਉਹਨਾਂ ਨੇ ਕਾਪੀ ਤੇ ਨੋਟ ਕਰ ਲੈਣਾ ਕਿੰਨੇ ਕਿੰਨੀ ਕਿੰਨੀ ਸੇਵਾ ਕਰਨੀ। ਕੋਈ 5000 ਕਰਨਾ ਚਾਹੁੰਦਾ, ਕੋਈ 1000 ਕਰਨਾ ਚਾਹੁੰਦਾ, ਕੋਈ 100 ਕਰਨਾ ਚਾਹੁੰਦਾ, ਕੋਈ 500। ਸਭ ਲਈ ਇੱਕ ਹੀ ਆ, ਇੱਕ ਹੀ ਰਿਸਪੈਕਟ ਆ। ਚਾਹੇ ਕੋਈ 1 ਰੁਪਈਆ ਸੇਵਾ ਕਰਦਾ, ਚਾਹੇ 5000 ਰੁਪਈਆ ਕੋਈ ਸੇਵਾ ਕਰਦਾ, ਉਹਨਾਂ ਵਾਸਤੇ ਸਾਰੇ ਇੱਕ ਹੀ ਆ ਡੋਨਰ। ਉਹ ਸਭ ਦੇ ਰੱਬ ਦਾ ਰੂਪ ਸਮਝਦੇ, ਬੜਾ ਸਤਿਕਾਰ ਕਰਦੇ ਸਭ ਦਾ, ਠੀਕ ਹੈ ਬੇਟਾ? ਔਰ ਉਹਨਾਂ ਦਾ ਕੋਈ ਵੀ ਅਕਾਊਂਟ ਨੰਬਰ ਨਹੀਂ ਹੈਗਾ, ਔਰ ਜਿਹੜੇ ਪੇਸ਼ੈਂਟ ਨੂੰ ਜਿੰਨੀ ਜ਼ਰੂਰਤ ਆ ਓਨਾ ਹੀ ਉਹਨਾਂ ਤੋਂ ਸੇਵਾ ਦਵਾ ਦਿੰਦੇ ਆ ਕਿ ਇਹਨਾਂ ਦਾ ਆ ਹੋਣਾ ਇਲਾਜ, ਜਾਂ ਕਿਸੇ ਦੀ ਡਾਇਲਸਿਸ ਹੋਣੀ ਆ, ਜਾਂ ਕਿਸੇ ਨੂੰ ਕੋਈ ਇੰਜੈਕਸ਼ਨ ਲੱਗਣਾ, ਕੁਝ ਵੀ ਲੱਗਣਾ, ਉਸ ਹਿਸਾਬ ਨਾਲ ਉਹਨਾਂ ਨੂੰ ਸੇਵਾ ਦਵਾ ਦਿੰਦੇ, ਠੀਕ ਹੈ ਬੇਟਾ? ਇਹਦੇ ਵਿੱਚ ਤੁਸੀਂ ਵੀ ਜਾਣਾ। ਔਰ ਕੁਝ ਬੱਚਿਆਂ ਨੂੰ ਕਿਹਾ ਸੀ ਬੁਗਨੀਆਂ ਲਾਉਣ ਵਾਸਤੇ, ਲਾਈਆਂ? Very good. ਜਿਹਨੇ ਜਿਹਨੇ ਲਾਈ ਬੁਗਨੀ, ਜਿੰਨੇ ਜਿੰਨੇ ਵੀ ਤੁਹਾਡੇ ਕੋਲ ਇਕੱਠੇ ਹੋਏ ਬੇਟਾ, ਆਪਣੇ ਨਾਲ ਲੈ ਕੇ ਜਾਣੀ ਆ, ਠੀਕ ਆ? ਔਰ ਉੱਥੇ ਜਾ ਕੇ ਆਪਾਂ ਬਾਈ ਜੀ ਹੁਣਾਂ ਕੋਲ ਜਾ ਕੇ ਨਾਲੇ ਉਹਨਾਂ ਨੂੰ ਦੱਸਾਂ ਵੀ ਅਸੀਂ ਏਦਾਂ ਇੱਕ ਸੰਸਥਾ ਚਲਾ ਰਹੇ ਹਾਂ, ਸਾਡੀ ਐਜੂਕੇਸ਼ਨ ਆ, ਇੱਕ ਆ ਸਾਡੀ ਟੀਮ ਆ ਨਾ ਬੇਟਾ, ਤੇ ਉਹਦੇ ਕਰਕੇ ਆਪਾਂ ਨੂੰ ਪਹਿਲਾਂ ਹੀ ਨੌਲੇਜ ਹੋ ਜੂਗੀ ਤੁਹਾਨੂੰ, ਔਰ ਤੁਹਾਨੂੰ ਸਭ ਤੋਂ ਪਹਿਲਾਂ ਜਾ ਕੇ ਮਿਲਾਵਾਂਗੇ ਉਹਨਾਂ ਨਾਲ ਗੱਲਬਾਤ ਕਰਕੇ, ਠੀਕ ਆ? ਆਪਾਂ ਸ਼ਨੀਵਾਰ ਨੂੰ ਚੱਲਾਂਗੇ। ਜਿਹੜੇ ਜਿਹੜੇ ਬੱਚੇ ਨੇ ਜਾਣਾ, ਆਪਾਂ ਅਨੰਦਪੁਰ ਲੁਧਿਆਣੇ ਤੋਂ ਹੋ ਕੇ ਫਿਰ ਆਪਾਂ ਅਨੰਦਪੁਰ ਸਾਹਿਬ ਜਾਣਾ ਤੇ ਘੁੰਮਦੇ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ। ਸ਼ਨੀਵਾਰ ਦੀ ਛੁੱਟੀ ਆ, ਐਤਵਾਰ ਦੀ ਛੁੱਟੀ ਆ। ਐਤਵਾਰ ਨੂੰ ਸ਼ਾਮ ਤੱਕ ਆਪਾਂ ਵਾਪਸ ਆ ਜਾਵਾਂਗੇ। ਸੋਮਵਾਰ ਨੂੰ ਫਿਰ ਤੁਹਾਡੀ ਜਿਹੜੀ ਸਕੂਲ ਦੀ ਕਲਾਸ ਹੈ, ਤੁਹਾਡੀ ਇੱਦਾਂ ਚੱਲਣੀ ਸਟਾਰਟ ਹੋ ਜਾਊਗੀ। ਹੁਣ ਤੁਸੀਂ ਆਪਣੇ ਮਨ ਨਾਲ ਬਣਾ ਕੇ ਸਾਨੂੰ ਦੱਸੋ, ਜੇ ਤੁਸੀਂ ਕੰਪਿਊਟਰ ਸਿੱਖਣਾ ਚਾਹੁੰਦੇ ਹੋ ਤਾਂ ਬੇਟਾ ਆਪਾਂ ਇੱਥੇ ਸਲੈਬ ਪਵਾ ਕੇ, ਅਜੇ ਆਪਣੇ ਕੋਲ ਰੂਮ ਤਾਂ ਹੋਰ ਹੈ ਨਹੀਂ ਹਨਾ, ਪਰ ਇੱਥੇ ਕੰਪਿਊਟਰ ਰੱਖ ਲਾਂਗੇ। 10 ਕੰਪਿਊਟਰ ਮਿਲਦੇ ਆ। ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਆਪਾਂ ਹੁਣੇ ਹੀ ਚੱਕ ਲਿਆਉਣੇ ਆ। ਹੁਣ ਤੁਸੀਂ ਮਨ ਬਣਾ ਲਓ ਵੀ ਤੁਸੀਂ ਸਿੱਖਣਾ ਚਾਹੁੰਦੇ ਹੋ। ਇਹ ਨਹੀਂ ਵੀ ਕੱਲ ਨੂੰ ਮੁੜ ਕੇ ਤੁਸੀਂ ਆਖੋ ਵੀ ਅਸੀਂ ਆਉਣਾ ਨਹੀਂ ਆ, ਸਾਡੇ ਕੋਲ ਤਾਂ ਟਾਈਮ ਨਾਲ ਉੱਠਿਆ ਨਹੀਂ ਜਾਂਦਾ। ਹੁਣ ਇਹ ਤੁਸੀਂ ਮਨ ਬਣਾਓ। ਪੱਕਾ ਆਓਗੇ ਨਾ? ਮੁੰਡੇ ਤਾਂ ਆਉਂਦੇ, ਕੁਝ ਜਿਮ ਲਾਉਣ ਆਉਂਦੇ ਸਵੇਰੇ ਉੱਠ ਕੇ, ਪਰ ਬੇਟਾ ਜਿਮ ਦਾ ਟਾਈਮ ਅਲੱਗ ਰੱਖ ਦਾਂਗੇ ਆਪਾਂ, ਪਰ ਸਵੇਰ ਤੋਂ ਮੇਨ ਐਜੂਕੇਸ਼ਨ ਜ਼ਿਆਦਾ ਜ਼ਰੂਰੀ। ਜਿਮ ਦਾ ਸਮਾਨ ਆਪਾਂ ਇੱਕ ਹੋਰ ਰੂਮ ਬਣਾ ਲੈਂਦੇ ਹਾਂ, ਉਹ ਬਾਹਰ, ਉੱਥੇ ਜਿਮ ਦਾ ਸਮਾਨ ਰੱਖ ਲਾਂਗੇ। ਆਪਣੀਆਂ ਜਿਹੜੀਆਂ ਕਲਾਸਾਂ ਇੱਥੇ ਅੰਦਰ ਚੱਲਦੀਆਂ ਰਹਿਣਗੀਆਂ ਕੰਪਿਊਟਰ ਦੀਆਂ, ਠੀਕ ਆ? ਕੰਪਿਊਟਰ ਸਿੱਖ ਲੋਗੇ ਨਾ ਤੇ ਤੁਸੀਂ ਦੁਨੀਆ ਦੀ ਕਿਤੇ ਵੀ ਜਾ ਕੇ ਪ੍ਰਾਈਵੇਟ ਕੰਪਨੀ ਦੇ ਵਿੱਚ ਨੌਕਰੀ ਕਰ ਸਕਦੇ ਜੀ। ਅਗਰ ਸਾਨੂੰ ਕੁਝ ਆਉਂਦਾ ਹੀ ਨਹੀਂ ਆ ਤਾਂ ਅਸੀਂ ਕੁਝ ਨਹੀਂ ਕਰ ਸਕਦੇ। ਅੱਜ ਕੱਲ੍ਹ ਸਰਕਾਰੀ ਜੌਬ ਨਾਲੋਂ ਪ੍ਰਾਈਵੇਟ ਜਿਹੜੀਆਂ ਕੰਪਨੀ ਦੇ ਵਿੱਚ ਬੰਦੇ ਕੰਮ ਕਰਦੇ, ਜ਼ਿਆਦਾ ਸੈਲਰੀ ਲੈ ਰਹੇ। ਉਹਨਾਂ ਕੋਲ ਐਕਸਪੀਰੀਅੰਸ ਹੈ, ਉਹਨਾਂ ਕੋਲ ਤਜਰਬਾ, ਉਹਨਾਂ ਕੋਲ ਗੁਣ ਆ। ਸਾਡੇ ਕੋਲ ਗੁਣ ਨਹੀਂ ਹੈਗਾ ਕੋਈ, ਠੀਕ ਆ? ਇਸ ਕਰਕੇ ਕੋਸ਼ਿਸ਼ ਇਹੀ ਕਰਨੀ ਤੇ ਅਸੀਂ ਕੁਝ ਸਿੱਖਣਾ, ਜ਼ਿੰਦਗੀ ਦੇ ਵਿੱਚ ਕੁਝ ਬਣਨਾ। ਅਸੀਂ ਭੀਖ ਨਹੀਂ ਮੰਗਣੀ ਕਿਸੇ ਕੋਲੋਂ ਵੀ ਸਾਨੂੰ ਦੇ ਦੇ, ਅਸੀਂ ਸੂਟ ਲੈਣਾ ਜਾਂ ਅਸੀਂ ਕੁਝ ਵੀ ਕੰਮ ਕਰਨਾ। ਬੇਟਾ, ਆਪਣੀ ਮਿਹਨਤ ਤੇ ਖੜੇ ਹੋਣਾ, ਠੀਕ ਹੈ ਬੇਟਾ? ਕੁੜੀਆਂ ਸਭ ਤੋਂ ਜ਼ਿਆਦਾ ਕਾਮਯਾਬ ਹੁੰਦੀਆਂ। ਕੁੜੀ ਦਾ ਸੋਚਣ ਦਾ, ਕੰਮ ਕਰਨ ਦਾ ਤਰੀਕਾ ਅਲੱਗ ਆ। ਮੁੰਡੇ ਤਾਂ ਹੈ ਹੀ ਆ, ਪਰ ਕੁੜੀਆਂ ਦਾ ਜ਼ਿਆਦਾ ਵਾ, ਕੈਚਿੰਗ ਪਾਵਰ ਜ਼ਿਆਦਾ ਹੈ ਯਾਦ ਕਰਨ ਦੀ। ਪਰ ਤੁਸੀਂ ਜਿੰਨਾ ਜ਼ਿਆਦਾ ਸਿੱਖ ਗਏ, ਓਨਾ ਜ਼ਿਆਦਾ ਵਧੀਆ ਹੋ ਜਾਊ। ਬੇਟਾ, ਆਪਾਂ ਬਾਰਡਰ ਏਰੀਆ ਤੇ ਆਪਾਂ ਨੂੰ ਕਿਸੇ ਨੇ ਚੀਜ਼ ਸਿਖਾਉਣਾ। ਇਹ ਚੀਜ਼ਾਂ ਜੇ ਆਪਾਂ ਨੂੰ ਰੱਬ ਨੇ ਕਿਰਪਾ ਕਰਤੀ, ਜੇ ਇਹ ਚੀਜ਼ ਅਸੀਂ ਸਿੱਖਣਾ ਸ਼ੁਰੂ ਕਰ ਗਏ ਆ, ਤੇ ਫਿਰ ਬੇਟਾ ਹੁਣ ਪਿੱਛੇ ਨਹੀਂ ਹਟਣਾ, ਕੁਝ ਬਣਨਾ। ਆਪਣੇ ਮੰਮੀ ਪਾਪਾ ਨੂੰ ਵੀ ਕਹਿਣਾ ਅਸੀਂ ਆਹ ਸਿੱਖ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ, ਠੀਕ ਹੈ? ਹੋਰ ਕਿਸੇ ਦੀ ਕੋਈ ਗੱਲਬਾਤ ਤੁਸੀਂ ਕਰਨਾ ਚਾਹੁੰਦੇ ਹੋ? ਤੁਹਾਨੂੰ ਕਿਵੇਂ ਲੱਗਦਾ ਇੱਥੇ ਆ ਕੇ? ਬੱਚਿਆਂ ਵੱਲ ਘੁਮਾ ਦੇ, ਬੱਚਿਆਂ ਵੱਲ ਘੁਮਾ ਦੇ ਹੁਣ ਸਾਰਿਆਂ ਨੂੰ। ਤੁਹਾਨੂੰ ਕਿਵੇਂ ਦਾ ਲੱਗਦਾ ਇੱਥੇ ਆ ਕੇ? ਠੀਕ ਹੈ ਪੁੱਤਰਾ, ਸਿੱਖਣਾ ਔਰ ਚੰਗਾ ਬਣਨਾ, ਠੀਕ ਆ? ਕੰਪਿਊਟਰ ਸਿੱਖਣਾ ਆਪਾਂ ਲੈ ਆਉਣੇ ਥੋੜੇ ਦਿਨਾਂ ਤੱਕ ਤੇ ਫਿਰ ਆਪਾਂ ਕਰਾਂਗੇ, ਠੀਕ ਆ? ਚਲੋ ਠੀਕ ਹੈ, ਵੈਰੀ ਗੁੱਡ।